ਤੁਸੀਂ ਦੇਖ ਰਹੇ ਹੋ Pulaangh। ਅੱਜ ਇੱਕ ਮਹੱਤਵਪੂਰਨ ਘਟਨਾ ਨੇ ਸਾਰੇ ਪੰਜਾਬ ਦਾ, ਪੰਜਾਬੀਆਂ ਦਾ, ਪੰਥ ਦਾ ਧਿਆਨ ਖਿੱਚਿਆ ਹੋਇਆ। ਬੜੇ ਲੰਮੇ ਸਮੇਂ ਤੋਂ ਇਹ ਗੱਲ ਤਾਂ ਉੱਠਦੀ ਰਹੀ ਹੈ, ਮੰਗ ਉੱਠਦੀ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹ ਵਰਕਿੰਗ ਕਮੇਟੀ ਨੂੰ ਸੌਂਪਤਾ। ਵਰਕਿੰਗ ਕਮੇਟੀ ਦੀ ਮੀਟਿੰਗ ਵੀ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਪਰਸੋਂ ਨੂੰ 18 ਤਰੀਕ ਨੂੰ ਬੁਲਾ ਲਈ ਹੈ। ਹੁਣ ਇਹ ਸਾਰੇ ਪੰਥਕ ਸੰਕਟ ਦੇ ਵਿੱਚ ਜਦੋਂ ਤੋਂ ਸ਼ੁਰੂ ਹੋਇਆ, ਲਗਾਤਾਰ ਕਦੇ ਜਥੇਦਾਰ ਸਾਹਿਬਾਨ ਕੀ ਕਰਨ, ਕਦੇ ਅਕਾਲੀ ਦਲ ਕੀ ਕਰੇ, ਕਦੇ ਝੁੰਦਾ ਕਮੇਟੀ, ਬਹੁਤ ਚੀਜ਼ਾਂ ਆਈਆਂ ਤੇ ਬਹੁਤ ਸਾਰੀਆਂ ਡਿਸਕਸ਼ਨਾਂ ਹੋ ਗਈਆਂ। ਇਸ ਅਸਤੀਫੇ ਤੋਂ ਬਾਅਦ ਮਾਹੌਲ ਕਿਹੋ ਜਿਹਾ ਰਹਿਣ ਵਾਲਾ ਹੈ, ਅਕਾਲੀ ਦਲ 'ਤੇ ਕੀ ਇੰਪੈਕਟ ਪਏਗਾ, ਜਥੇਦਾਰ ਸਾਹਿਬਾਨ ਦੇ ਡਿਸੀਜਨ 'ਤੇ ਕੋਈ ਫਰਕ ਪਏਗਾ ਜਾਂ ਨਹੀਂ ਪਏਗਾ, ਵੱਖ-ਵੱਖ ਓਵਰਆਲ ਜੋ ਲੋਕ ਸੋਚਦੇ ਨੇ ਕਿ ਉਹਦੇ 'ਚ ਉਹ ਹੋਣ ਜਾ ਰਿਹਾ, ਇਹ ਸਾਰਿਆਂ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਦੋ ਵਿਦਵਾਨ ਨੇ, ਸਰਦਾਰ ਜਸਪਾਲ ਸਿੰਘ ਸਿੱਧੂ ਜੀ, ਜਿਹੜੇ ਸੀਨੀਅਰ ਜਰਨਲਿਸਟ ਨੇ, UNI 'ਚ ਰਿਟਾਇਰ ਹੋਏ ਨੇ ਅਤੇ ਇਹਨਾਂ ਨੇ ਕਿਤਾਬਾਂ ਵੀ ਲਿਖੀਆਂ ਨੇ ਸਿੱਖ ਪੋਲੀਟਿਕਸ 'ਤੇ, ਖਾਸ ਤੌਰ 'ਤੇ ਆਪਰੇਸ਼ਨ ਬਲੂ ਸਟਾਰ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਆਪਣੀਆਂ ਟਿੱਪਣੀਆਂ ਕਰੰਟ ਪੋਲੀਟਿਕਸ 'ਤੇ ਕਰਦੇ ਰਹਿੰਦੇ ਨੇ। ਦੂਸਰੇ ਵਿਦਵਾਨ ਜਿਹੜੇ ਸਬੱਬ ਨਾਲ ਆਏ ਹੋਏ ਨੇ ਸਾਡੇ ਕੋਲ, ਵੈਸੇ ਨਾਰਵੇ ਰਹਿੰਦੇ ਨੇ ਅਤੇ ਬਰਮਿੰਘਮ ਰਹਿੰਦੇ ਨੇ ਅੱਜ ਕੱਲ੍ਹ, ਨਾਰਵੇ ਦੇ ਸਿਟੀਜ਼ਨ ਨੇ, ਪਰ ਉਹਨਾਂ ਨੇ ਵੀ ਅਕਾਲ ਤਖਤ ਤੋਂ ਲੈ ਕੇ ਅਕਾਲੀ ਦਲ ਦੀ ਹਿਸਟਰੀ ਤੋਂ ਲੈ ਕੇ ਡਿਫਰੈਂਟ ਟਾਈਪ ਦੀਆਂ ਕਿਤਾਬਾਂ ਲਿਖੀਆਂ ਨੇ। ਸਾਡੇ ਨਾਲ ਨੇ ਡਾਕਟਰ SS Dalgir ਜੀ। ਦੋਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਿੱਧੂ ਸਾਹਿਬ, ਜੇ ਮੈਂ ਤੁਹਾਡੇ ਤੋਂ ਸ਼ੁਰੂ ਕਰਾਂ ਕਿ ਇਹ ਡਿਮਾਂਡ ਬੜੀ ਦੇਰ ਤੋਂ ਹੋ ਰਹੀ ਸੀਗੀ ਕਿ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ ਫਿਰ ਅਕਾਲੀ ਦਲਾਂ ਦੇ ਵਿੱਚ ਕੋਈ ਨਵੀਂ ਚਰਚਾ ਸ਼ੁਰੂ ਹੋ ਜੇ, ਪਰ ਉਹ ਸਾਰਾ ਕੁਝ ਚੱਲਦਾ ਰਿਹਾ। ਉਹਨਾਂ ਨੇ ਇਹਨੂੰ ਡਿਨਾਈ ਕੀਤਾ shiromani akali ਦਲ ਨੇ ਲਗਾਤਾਰ ਕਿ ਸੁਖਬੀਰ ਕਿਉਂ ਪ੍ਰਧਾਨਗੀ ਛੱਡਦੇ। ਨਾਰਮਲੀ ਇੱਕ ਟ੍ਰੈਂਡ ਵੀ ਹੁੰਦਾ ਕਿ ਜਦੋਂ ਕੋਈ ਇਲੈਕਸ਼ਨ ਹਾਰ ਜਾਂਦੀ ਹੈ ਧਿਰ ਨਾ, ਲਗਾਤਾਰ ਇਲੈਕਸ਼ਨ ਹੁਣ 17 ਤੋਂ ਲੈ ਕੇ ਲਗਾਤਾਰ ਹਾਰ, ਤਾਂ ਵੀ ਅਸਤੀਫੇ ਮੋਰਲੀ ਦੇ ਦਿੰਦੇ ਨੇ ਲੋਕ, ਜਿਵੇਂ ਅੱਜ ਜਾਖੜ ਨੇ ਦਿੱਤਾ ਸੀ, ਜਿਵੇਂ ਰਾਹੁਲ ਗਾਂਧੀ ਨੇ ਦਿੱਤਾ ਸੀ, ਜਿਵੇਂ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ। ਉਹ ਤਾਂ ਨਹੀਂ ਹੋਇਆ, ਪਰ ਅੱਜ ਦਾ ਜਿਹੜਾ ਅਸਤੀਫਾ ਇਹਨਾਂ ਦਾ, ਇਹਨੂੰ ਤੁਸੀਂ ਕਿਸ ਲਾਈਟ 'ਚ ਦੇਖਦੇ ਹੋ? ਇਹਦੇ ਨਾਲ ਕੁਝ ਅਸਰ ਪਏਗਾ ਜਾਂ ਕਈ ਲੋਕ ਇਹ ਵੀ ਕਹਿੰਦੇ ਰਹੇ ਨੇ, ਵਿੱਚ ਪਿਛਲੇ ਦਿਨਾਂ 'ਚ ਇੱਕ ਚਰਚਾ ਰਹੀ ਹੈ, ਬਲਵਿੰਦਰ ਸਿੰਘ ਭੂੰਦੜ ਅਤੇ ਹਰਜਿੰਦਰ ਸਿੰਘ ਧਾਮੀ ਜਥੇਦਾਰ ਤਖਤ ਦਮਦਮਾ ਸਾਹਿਬ ਨੂੰ ਦੋ ਵਾਰ ਮਿਲੇ ਨੇ, ਉਹਦੇ 'ਤੇ ਕਾਫੀ ਜ਼ਿਆਦਾ ਕੰਟਰੋਵਰਸੀ ਵੀ ਰਹੀ, ਕਿਉਂ ਮਿਲ ਰਹੇ ਨੇ? ਉਹ ਕਹਿੰਦੇ ਨੇ ਅਸੀਂ ਮਿਲ ਸਕਦੇ ਹਾਂ। ਕੀ ਇਹ ਸਾਰਾ ਕੁਝ ਹੀ ਹੁਣ ਉਹ ਸਜ਼ਾ ਨੂੰ ਲੈ ਕੇ ਮੈਨੇਜਮੈਂਟ ਤਾਂ ਨਹੀਂ ਕਿਤੇ ਨਜ਼ਰ ਆ ਰਹੀ?
ਵੇਖੋ, ਪੋਲੀਟਿਕਸ ਵਿੱਚ ਇਹ ਹੁੰਦਾ ਹੈ ਵੀ ਇਹ ਖੁਦ ਕਿਸੇ ਨਾ ਕਿਸੇ ਮੋੜ 'ਤੇ ਆ ਕੇ ਇਹ 17 ਵੀ ਹਾਰੇ, 22 ਵੀ ਹਾਰੇ, 24 ਵੀ ਹਾਰੇ, 19 'ਚ ਵੀ ਇਹ ਹਾਰੇ, ਪਿੱਛੇ ਵਿਚਾਲੇ 4 ਇਲੈਕਸ਼ਨਾਂ ਹਾਰੇ ਜਦੋਂ, ਤੇ ਹਰ ਵਾਰੀ ਰਿਡਿਊਸ ਹੁੰਦੇ ਰਹੇ, ਘਟਦੇ ਗਏ। ਚਾਹੀਦਾ ਤਾਂ ਪੋਲੀਟੀਕਲ ਮੈਚੁਰਿਟੀ ਤਾਂ ਇਹ ਕਹਿੰਦੀ ਹੈ ਵੀ ਇਹ ਅਸਤੀਫਾ ਦੇ ਕੇ ਬੇਸ਼ੱਕ ਆਪਣਾ ਕਿਸੇ ਨਾ ਕਿਸੇ ਦਾ ਕੋਈ ਸਿਸਟਮ ਰੱਖਦਾ, ਪਰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਅੜੇ ਰਹੇ। ਅੜਿਆ ਇਸ ਕਰਕੇ ਵੀ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਰਿਹਾ ਵੀ ਉਹਨੂੰ ਐਂ ਸੀ ਵੀ ਜੇ ਮੈਂ ਨਿਕਲ ਗਿਆ ਤੇ ਮੇਰੀ ਥਾਂ 'ਤੇ ਕੋਈ ਆ ਗਿਆ, ਮੈਨੂੰ ਵਾਪਸ ਨਾ ਆਉਣ ਦਿੱਤਾ ਜਾਵੇ, ਜਾਂ ਇਹੋ ਜਿਹੇ ਕੋਈ ਡਰ ਜਿਹੜੇ ਆਪਦੇ ਖੜ੍ਹੇ ਹੋਣਗੇ। ਤਾਂ ਇਹਨੇ ਫਿਰ 2-3 ਕੋਸ਼ਿਸ਼ਾਂ ਪਹਿਲਾਂ ਵੀ ਕੀਤੀਆਂ ਸੀਗੀਆਂ ਵੀ ਜਦੋਂ ਅਕਾਲ ਤਖਤ ਉੱਤੇ ਮੈਂ ਬਰੀ ਹੋ ਜਾਂ ਪਹੁੰਚਿਆ ਵੀ ਸਾਰਾ, ਇਹ ਸਾਲ 2 ਸਾਲ ਦੀ ਇਹ ਕਵਾਇਦ ਹੈ ਜਿਹੜੀ ਚੱਲ ਰਹੀ ਸੀ। ਹੁਣ ਜਿਹੜਾ ਇਹ ਜ਼ਿਆਦਾ ਕੁਛ ਇਸ ਕਿਸਮ ਦੀ ਕੰਟਰੋਵਰਸੀ ਜਿਹੜੀ ਅਗਸਤ ਤੋਂ ਸ਼ੁਰੂ ਹੋਈ ਹੈ ਤੇ ਕਈ ਮਹੀਨੇ ਲੰਘ ਗਏ ਹੁਣ, ਇਹਦੇ ਵਿੱਚ ਇਹਨਾਂ ਨੂੰ ਇਹ ਹੋਇਆ ਵੀ ਜਲਦੀ ਮੁੱਕ ਜਾਏਗਾ, ਵੈਸੇ ਇਹਦੀਆਂ ਸਾਰੀਆਂ ਕੈਲਕੂਲੇਸ਼ਨਾਂ ਗਲਤ ਹੋ ਗਈਆਂ। ਹੁਣ ਇਹ ਲੱਗਦਾ ਸੀ ਵੀ ਇੱਕ ਸਿੰਘ ਸਾਹਿਬ ਨੇ, ਜਥੇਦਾਰਾਂ ਨੇ ਸਟੈਂਡ ਬਹੁਤ ਸਖਤ ਲੈ ਲਿਆ ਤੇ ਇਹਨਾਂ ਨੂੰ ਡਰ ਵੀ ਸੀ ਅਕਾਲੀ ਦਲ ਦੇ ਵਿੱਚ ਵੀ ਕਿਤੇ ਇਹ ਨਾ ਹੋਵੇ ਵੀ 2 ਸਾਲ ਲਈ ਕੱਢ ਦਈਏ, 4 ਸਾਲ ਲਈ ਕਿਤੇ ਕੱਢ ਦੇ ਸਾਨੂੰ, ਤੇ ਇਹਦਾ ਉਹ ਸਾਰਾ ਮੁਜ਼ਾਹਰਾ ਹੋਇਆ ਵੀ ਹੈ ਜਿਹੜੇ ਵਿੱਚੋਂ ਕਈ ਵਾਰ ਬੋਲੇ ਆ। ਹੁਣ ਜਿਹੜਾ ਅਸਤੀਫਾ ਅਖੀਰ ਦੇਣਾ ਪਿਆ ਤੇ ਗੱਲ ਉਹੀ ਸੀ ਜਿਹੜੀ ਪਹਿਲਾਂ ਹੋ ਜਾਣੀ ਚਾਹੀਦੀ ਸੀ, ਹੁਣ ਕੀਤੀ ਹੈ ਜਾ ਕੇ। ਤੇ ਇਹ ਕੋਈ ਮੈਨੂੰ ਲੱਗਦਾ ਵੀ ਕਿਸੇ ਨਾ ਕਿਸੇ ਲੈਵਲ ਦਾ ਸਿੰਘ ਸਾਹਿਬਾਂ ਨਾਲ ਕੋਈ ਅੰਦਰ ਖਾਤੇ ਕੋਈ ਸਮਝੌਤਾ ਹੋਇਆ। ਸਮਝੌਤਾ ਇਸ ਲੈਵਲ ਤੇ ਵੀ ਇਸ ਕੰਟਰੋਵਰਸੀ ਚੋਂ ਇਹ ਜਿਹੜੀ ਚੱਲ ਰਹੀ ਹੈ ਇਹਦੇ ਵਿੱਚੋਂ ਕਿਵੇਂ ਨਿਕਲਿਆ ਜਾਵੇ, ਇਹਦਾ ਸੌਖਾ ਜਿਹਾ ਕੋਈ ਸਮਾਧਾਨ ਕੀਤਾ ਜਾਵੇ ਜਿਹਦੇ ਵਿੱਚ ਬਹੁਤਾ ਸੁਖਬੀਰ ਬਾਦਲ ਦਾ ਨੁਕਸਾਨ ਵੀ ਨਾ ਹੋਵੇ, ਅਕਾਲੀ ਦਲ ਦਾ ਵੀ ਨਾ ਹੋਵੇ, ਤੇ ਇਹਦੇ ਵਿੱਚ ਬਾਗੀ ਧਿਰ ਹੈ ਜਿਹੜਾ ਅਕਾਲੀ ਦਲ ਆ, ਸੁਧਾਰ ਅਕਾਲੀ ਦਲ ਸੁਧਾਰ, ਉਹ ਵੀ ਉਹਨੂੰ ਵੀ ਵਿੱਚ ਅਕਮੋਡੇਟ ਕਰ ਲਿਆ ਜਾਵੇ। ਇਹ ਇਕੱਲਾ ਨਹੀਂ ਹੋਇਆ ਵੀ ਸ਼ਾਇਦ ਉਹਨਾਂ ਦਾ ਵੀ ਕਿਸੇ ਨਾ ਕਿਸੇ ਲੈਵਲ 'ਤੇ ਹੋ। ਮੈਨੂੰ ਇਹ ਲੱਗਦਾ ਵੀ ਇਸ ਅਸਤੀਫੇ ਦੇ ਪਿੱਛੋਂ ਜਿਹੜੀ ਵਰਕਿੰਗ ਕਮੇਟੀ ਵੀ ਬੁਲਾ ਲਈ ਹੈ, ਅਸਤੀਫਾ ਪ੍ਰਵਾਨ ਹੋਏਗਾ, ਸ਼ਾਇਦ ਭੂੰਦੜੀ ਰਹਿ ਜੇ ਇਸ ਕਿਸਮ ਨਾਲ ਕੁਝ ਦੇਰ ਲਈ। ਤੇ ਉਹ
ਤੁਹਾਨੂੰ ਮਤਲਬ ਇਹ ਵੀ ਕੋਈ ਚਾਂਸ ਲੱਗਦਾ ਕਿ ਵਰਕਿੰਗ ਕਮੇਟੀ ਕਹਿ ਦੇ ਨਹੀਂ ਜੀ ਰਹਿਣ ਦਿਓ ਪ੍ਰਧਾਨ ਜੀ ਤੁਸੀਂ ਉਹ ਰਹਿ ਜਾਓ, ਜਾਂ ਹੁਣ ਪ੍ਰਧਾਨ ਮਤਲਬ ਭੁੰਦੜ ਸਾਹਿਬ ਨੂੰ ਹੀ ਕਹਿ ਦੇਣਗੇ ਵੀ ਚਲੋ ਓਨਾ ਚਿਰ ਤੁਸੀਂ ਕਰ। ਇੱਕ ਉਹਨਾਂ ਨੇ ਹੋਰ ਲਿਖਿਆ, ਮੈਂ ਇੱਕ ਨਾਲ ਤੁਹਾਡੇ ਐਡੀਸ਼ਨ ਕਰਦਾ, ਜਿਹੜਾ ਹੁਣ ਲੇਟੈਸਟ ਟਵੀਟ ਆਇਆ ਡਾਕਟਰ ਚੀਮਾ ਦਾ, ਉਹਨੇ ਨਾਲ ਇਹ ਵੀ ਲਿਖਿਆ ਕਿ 14 ਦਸੰਬਰ ਤੱਕ, 14 ਦਸੰਬਰ ਨੂੰ 5 ਸਾਲ ਦਾ ਟੈਨਿਓਰ ਪੂਰਾ ਹੋਏਗਾ, ਉਦੋਂ ਫਿਰ ਨਵੇਂ ਪ੍ਰਧਾਨ ਦੀ ਜਿਹੜੀ ਸਿਲੈਕਸ਼ਨ 'ਚ ਦਸੰਬਰ 'ਚ ਚੁਣਿਆ ਜਾਏਗਾ।
ਨਹੀਂ, ਹੁਣ ਤਾਂ ਹੁਣ ਉਹ ਸ਼ਬਦ ਉਹਨਾਂ ਨੇ ਨਿਊ ਪੇ।
ਇਹਦਾ ਮਤਲਬ ਇਹ ਦਸੰਬਰ ਤੱਕ ਪ੍ਰਧਾਨ ਚੁਣਿਆ ਜਾ ਰਿਹਾ।
ਹਾਂ, ਦਸੰਬਰ ਤੱਕ ਇਹ ਬੜਾ ਇੱਕ ਮਹੀਨੇ ਦੀ, ਡੇਢ ਮਹੀਨੇ ਦੀ ਗੱਲ ਤੱਕ ਚੁਣਿਆ ਜਾ ਰਿਹਾ, ਮਹੀਨੇ ਤੱਕ ਹੀ ਸਮਝੋ ਮੋਟੇ ਲੈਵਲ ਤੇ। ਤੇ ਇਸ ਕਰਕੇ ਸ਼ਾਰਟ ਟਰਮ ਦੀ ਗੱਲਬਾਤ ਹੈ। ਇਹ ਨਵਾਂ ਪ੍ਰਧਾਨ ਕੋਈ ਚੁਣ ਵੀ ਦੇਣਗੇ ਜਿਹੜੇ ਪਰਸੋਂ ਦੀ ਮੀਟਿੰਗ 'ਚ, ਤੇ ਉਹਦਾ ਕੋਈ ਫਰਕ ਨਹੀਂ ਪੈਣਾ ਸਾਰਾ। ਤੇ ਇਹ ਸਾਰੇ ਵਿੱਚੋਂ ਜਿਹੜਾ ਰਿਗਲ ਆਊਟ ਕਰਨਾ, ਨਿਕਲਣ ਦਾ ਹੀ ਇੱਕ ਤੌਰ ਤਰੀਕਾ ਕੱਢਿਆ ਗਿਆ ਸਾਰਾ। ਤੇ ਮੈਂ ਕਹਿੰਦਾ ਜੋ ਨਿਕਲੇ ਆਉਣਗੇ।
ਇਹਦੇ ਵਿੱਚੋਂ ਦੋਨਾਂ ਧਿਰਾਂ ਨੂੰ ਹੀ, ਇੱਕ ਜਥੇਦਾਰਾਂ ਦੀ ਧਿਰ, ਇੱਕ ਦੂਜੀ ਧਿਰ, ਚਲ ਤੀਜੀ ਧਿਰ, ਸਾਰਿਆਂ ਦੇ ਕੋਈ ਅੰਦਰੋਂ ਅੰਦਰੀ ਸਮਝੌਤਾ ਲੱਗਦਾ ਤੇ ਇਹਦੇ 'ਚ ਇਹ ਸਾਰੇ ਨਿਕਲਣ ਦਾ ਚੱਕਰ ਹੈ ਤੇ ਮੈਂ ਤਾਂ ਇਹ ਸਮਝਦਾ।
ਡਾਕਟਰ ਦਲਗੀਰ, ਜਿਹੜਾ ਇਹ ਸਾਰਾ ਮਾਮਲਾ ਪਹਿਲਾਂ ਵੀ ਅਕਾਲ ਤਖਤ 'ਤੇ ਬਹੁਤ ਇਹੋ ਜਿਹੇ ਮਾਮਲੇ ਪੋਲੀਟੀਕਲੀ ਵੀ ਆਉਂਦੇ ਰਹੇ ਨੇ। ਤੁਸੀਂ 94 ਦਾ ਵੀ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਕਿ ਭਾਈ ਮਨਜੀਤ ਸਿੰਘ ਉਹਨਾਂ ਨੇ ਕਿਹਾ ਸੀ ਸਾਰੇ ਅਸਤੀਫੇ ਦੇ ਦਿਓ ਤਾਂ ਕਿ ਅਕਾਲੀ ਦਲ ਇਕੱਠਾ ਕਰ ਲਈਏ ਜਾਂ ਕੁਛ, ਉਦੋਂ ਬਾਦਲ ਸਾਹਿਬ ਨੇ ਨਹੀਂ ਸੀ ਦਿੱਤਾ ਅਸਤੀਫਾ ਸ਼ਾਇਦ, ਜਿੰਨੀ ਕੁ ਮੇਰੀ ਜਾਣਕਾਰੀ ਉਸ ਮਾਮਲੇ 'ਚ। ਹੁਣ ਜਿਹੜਾ ਇਹ ਅਸਤੀਫਾ ਹੈ ਜੇਕਰ ਦੇ ਦਿੱਤਾ ਗਿਆ ਮੰਨ ਲਓ ਪੋਲੀਟੀਕਲੀ, ਤਾਂ ਇੱਕ ਮਹੀਨੇ ਲਈ ਇਹ ਹੋ ਜਾਏਗਾ। ਔਰ ਇਹ ਗੱਲ ਬੜੀ ਪ੍ਰਚਲਿਤ ਸੀਗੀ ਇੱਥੇ ਕਿ ਕਾਫੀ ਸਮਾਂ ਪਹਿਲਾਂ, ਆਲਮੋਸਟ ਇੱਕ ਸਾਲ ਹੋ ਗਿਆ ਹੋਣਾ, ਕਿ ਜਦੋਂ ਕਾਰਜਕਾਰੀ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਅਤੇ ਨਾਲ ਉਹਨਾਂ ਕੋਲ ਤਖਤ ਦਮਦਮਾ ਸਾਹਿਬ ਦੀ ਜਥੇਦਾਰੀ ਵੀ ਸੀਗੀ, ਉਦੋਂ ਕਹਿੰਦੇ ਸੀਗੇ, ਇੱਕ ਗੱਲ ਸਾਹਮਣੇ ਆਈ ਸੀ ਕਿ ਵਿਰਸਾ ਸਿੰਘ ਵਲਟੋਹਾ ਅਤੇ ਬਲਵਿੰਦਰ ਸਿੰਘ ਭੂੰਦੜ ਅਤੇ ਆਪਣੇ ਬਠਿੰਡੇ ਵਾਲੇ ਜਿਹੜੇ ਮਲੂਕਾ ਸਾਹਿਬ, ਸਿਕੰਦਰ ਸਿੰਘ ਮਲੂਕਾ, ਇਹ ਤਿੰਨੋਂ ਵੀ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਕੋਲ ਵੀ ਇਹ ਮਾਮਲਾ ਕਿਵੇਂ ਨਿਬੇੜ ਲਈਏ, ਕਿਉਂਕਿ ਬਹੁਤ ਡਿਮਾਂਡ ਆ ਰਹੀ ਸੀ ਕਿ ਅਕਾਲੀ ਦਲ ਡਾਊਨ ਜਾ ਰਿਹਾ ਹੈ, ਜਥੇਦਾਰ ਅਕਾਲ ਤਖਤ 'ਤੇ ਤਨਖਾਹ ਤੋਂ ਬਿਨਾਂ ਜਾਂ ਗੁਨਾਹ ਕਬੂਲ ਕੀਤੇ ਬਿਨਾਂ ਮਤਲਬ ਕੋਈ ਛੁਟਕਾਰਾ ਨਹੀਂ ਹੈ। ਉਦੋਂ ਇਹ ਗੱਲ ਸਾਹਮਣੇ ਆਈ ਸੀ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਿਹਾ ਵੀ ਠੀਕ ਹੈ, ਇਦੋਂ ਬਿਨਾਂ ਪੰਥ ਨੇ ਮੰਨਣਾ ਨਹੀਂ, ਤੁਸੀਂ ਅਸਤੀਫਾ ਦੇ ਕੇ ਆ ਜਾਓ, ਫਿਰ ਆਪਾਂ ਵਿਚਾਰ ਲਾਂਗੇ ਇਹ ਚੀਜ਼ਾਂ। ਉਹ ਗੱਲ ਪ੍ਰਵਾਨ ਨਹੀਂ ਹੋਈ ਕਹਿੰਦੇ ਅਕਾਲੀ ਦਲ 'ਚ ਜਦੋਂ ਆ ਕੇ ਰੱਖੀ ਗਈ ਕਿ ਇਹ ਤਾਂ ਨਹੀਂ ਹੈ ਠੀਕ ਗੱਲ, ਆਪਾਂ ਨਹੀਂ ਮੰਨਣੀ ਇਸ ਟਾਈਪ ਦੇ। ਉਹ ਚਲਦੇ ਚਲਦੇ ਹੁਣ ਮਾਮਲਾ ਇੱਥੇ ਆ ਕੇ ਖੜ੍ਹਾ ਹੋ ਗਿਆ। ਹੁਣ ਤੁਸੀਂ ਇਹਨੂੰ ਕਿਸ ਰੋਸ਼ਨੀ ਦੇ ਵਿੱਚ ਦੇਖਦੇ ਹੋ? ਤਾਂ ਮਤਲਬ ਜਥੇਦਾਰਾਂ ਦੀ ਵੀ ਇੱਕ ਹੱਦ ਤੱਕ ਪੁੱਗ ਗਈ, ਇੱਕ ਹੱਦ ਤੱਕ ਅਕਾਲੀ ਦਲ ਨੂੰ ਵੀ ਚਲੋ ਲੱਗਿਆ ਆਪਣਾ ਜ਼ੋਰ ਜਿਵੇਂ ਜਿੰਨਾ ਕੁ ਹੋ ਗਿਆ ਹੋ ਗਿਆ। ਹੁਣ ਇਹ ਕਿਤੇ ਨਾ ਕਿਤੇ ਕੰਪਰੋਮਾਈਜ਼ਿੰਗ ਸਥਿਤੀ ਦੇ ਵਿੱਚ ਅਕਾਲੀ ਦਲ ਜਿੰਨਾ ਲਾਸ ਹੋ ਗਿਆ, ਉਹ ਡੈਮੇਜ ਕੰਟਰੋਲ ਦਾ ਤਰੀਕਾ ਹੀ ਹੈ ਜਾਂ ਕੋਈ ਹੋਰ ਵੀ ਵੱਡੀ ਗੱਲ ਕੋਈ ਹੋਰ ਹੋ ਸਕਦੀ ਹੈ?
ਦੇਖੋ, ਮੇਨ ਗੱਲ ਤਾਂ ਇਹ ਹੈ ਕਿ ਸਿਚੁਏਸ਼ਨ ਚੋਂ ਕੱਢਣ ਵਾਸਤੇ ਇਹ ਅਸਤੀਫਾ ਜ਼ਰੂਰੀ ਸੀ। ਇਸ ਅਸਤੀਫੇ ਨਾਲ ਦੇਖੋ, ਦੂਜਾ ਗਰੁੱਪ ਜਿਹੜਾ ਹੈ, ਜਿਹਨੂੰ ਬਾਗੀ ਗਰੁੱਪ ਜਾਂ ਸੁਧਾਰਕ ਗਰੁੱਪ ਕਹਿ ਲਓ, ਉਹਨਾਂ ਦੀ ਡਿਮਾਂਡ ਜਿਹੜੀ ਸੀ ਮੇਨ, ਉਹ ਪੂਰੀ ਹੋ ਗਈ ਹੈ। ਹੁਣ ਉਹਨਾਂ ਦਾ ਵੱਡਾ ਆਬਜੈਕਸ਼ਨ ਖਤਮ ਹੋ ਗਿਆ। ਇੱਧਰੋਂ ਹੁਣ ਜਥੇਦਾਰਾਂ ਨੂੰ ਵੀ ਮੌਕਾ ਮਿਲ ਗਿਆ ਵੀ ਜੇ ਗੱਲ ਅਸੀਂ ਚਾਹੁੰਦੇ ਸੀ ਉਹ ਪੂਰੀ ਹੋ ਗਈ ਹੈ, ਭਾਵੇਂ ਇੱਕ ਮਹੀਨੇ ਲਈ ਹੋਈ ਹੈ। ਇਹ ਭੁੱਲ ਜਾਓ ਕਿ ਦੁਬਾਰਾ ਸੁਖਬੀਰ ਪ੍ਰਧਾਨ ਨਹੀਂ ਬਣੇਗਾ, ਇਹੀ ਬਣੇਗਾ ਪ੍ਰਧਾਨ, ਕਿਉਂਕਿ ਉਹਨਾਂ ਕੋਲ ਹੋਰ ਇਸ ਦੇ ਕੱਦ ਦਾ ਬੰਦਾ ਹੈ ਨਹੀਂ। ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਉਣਗੇ ਇੱਕ ਮਹੀਨੇ ਵਾਸਤੇ ਤੇ ਦਸੰਬਰ 'ਚ ਇਲੈਕਸ਼ਨ, ਕਿਉਂਕਿ ਇਹ ਇਲੈਕਸ਼ਨ ਡੈਲੀਗੇਟਸ ਨੇ ਨਹੀਂ ਕਰਨੀ, ਇਹ ਇਲੈਕਸ਼ਨ ਵਰਕਿੰਗ ਕਮੇਟੀ ਨੇ ਕਰਨੀ ਹੈ ਜਾਂ ਸਮਝ ਲਓ ਵੀ ਏਪੈਕਸ ਕਮੇਟੀ ਨੇ ਕਰਨੀ ਹੈ। ਤਾਂ ਏਪੈਕਸ ਕਮੇਟੀ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਜਿਹੜਾ ਸੁਖਬੀਰ ਤੋਂ ਬਾਗੀ ਹੋ ਸਕੇ। ਦੂਸਰੀ ਗੱਲ ਇਹ ਹੈ ਕਿ ਜਿਹੜਾ ਬਾਗੀ ਗਰੁੱਪ ਹੈ ਉਹ ਇਸ ਕਮੇਟੀ ਵਿੱਚ ਸ਼ਾਮਲ ਨਹੀਂ ਜਿਹਨੇ ਸਿਲੈਕਸ਼ਨ ਕਰਨੀ ਹੈ। ਸੋ ਇਸ ਕਰਕੇ ਸਿਲੈਕਸ਼ਨ ਤੇ ਸੁਖਬੀਰ ਦੀ ਹੀ ਹੋਏਗੀ। ਇਹ ਟੈਂਪਰੇਰੀ ਸੋਲੂਸ਼ਨ ਉਹਨਾਂ ਨੇ ਕੱਢ ਲਿਆ, ਜਿਹਦੇ 'ਚ ਵੀ ਸਾਰੇ ਜਿਹੜੇ ਨੇ ਉਹਨਾਂ ਦੀ ਆਬਜੈਕਸ਼ਨ ਜਿਹੜੇ ਨੇ, ਇਤਰਾਜ਼ ਜਿਹੜੇ ਨੇ, ਉਹ ਖਤਮ ਹੋ ਜਾਣ। ਸੋ ਇਸ ਦੇ ਵਿੱਚ ਕੋਈ ਮੈਂ ਸਮਝਦਾ ਜੇ ਸੁਖਬੀਰ ਪਹਿਲਾਂ ਕਰਦਾ ਤੇ ਸੁਖਬੀਰ ਨੂੰ ਇਸ ਗੱਲ ਦਾ ਫਾਇਦਾ ਹੁੰਦਾ, ਉਂਝ ਨੁਕਸਾਨ ਹੁਣ ਵੀ ਕੋਈ ਨਹੀਂ ਗਾ, ਕਿਉਂਕਿ ਜਿੰਨਾ ਕੋਈ ਨੁਕਸਾਨ ਇਹਨਾਂ ਨੂੰ ਚਾਰ ਇਲੈਕਸ਼ਨਾਂ 'ਚ ਹੋ ਚੁੱਕਾ ਹੈ, ਉਹ ਹੋਣਾ ਹੀ ਹੋਣਾ ਹੈ, ਅਜੇ ਵੀ ਹੋਣਾ ਹੈ, ਕਿਉਂਕਿ ਇਹਨਾਂ ਦੇ ਰੂਟ ਲੈਵਲ ਦੇ ਉੱਤੇ ਲੋਕਾਂ ਵਿੱਚ ਕੋਈ ਆਵਾਜ਼ ਪੋਜ਼ੀਟਿਵ ਇਹਨਾਂ ਦੇ ਹੱਕ 'ਚ ਨਹੀਂ ਹੈ। ਕੋਈ ਐਕਸ਼ਨ ਨਾ ਕੀਤਾ, ਨਾ ਪਾਲਿਸੀ ਵੱਲੋਂ, ਨਾ ਆਰਗੇਨਾਈਜੇਸ਼ਨ ਵੱਲੋਂ, ਕਿਸੇ ਪਾਸਿਓਂ ਵੀ ਇਹਨਾਂ ਨੇ ਐਸਾ ਕੋਈ ਰੋਲ ਪਲੇ ਨਹੀਂ ਕੀਤਾ ਜਿਹਦੇ ਨਾਲ ਲੋਕ ਇਹਨਾਂ ਦੇ ਨਾਲ ਜੁੜ ਸਕਣ। ਸੋ ਇਹਨਾਂ ਜ਼ਰੂਰ ਮੰਨ ਸਕਦੇ ਹਾਂ ਵੀ ਇਹ ਟੈਂਪਰੇਰੀ ਸਿਚੁਏਸ਼ਨ ਚੋਂ ਨਿਕਲਣ ਵਾਲੀ ਗੱਲ ਹੈ ਅਤੇ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਸਰ, ਜਿਹੜਾ ਸਵਾਲ ਇਹ ਬਾਰ-ਬਾਰ ਆ ਰਿਹਾ ਸੀਗਾ, shiromani akali ਦਲ ਜਥੇਦਾਰਾਂ ਕੋਲ ਜਾ ਕੇ ਬਾਰ-ਬਾਰ ਕਹਿ ਰਿਹਾ ਸੀ ਕਿ ਵੀ ਧਾਰਮਿਕ ਸਜ਼ਾ ਲਾ ਲਓ, ਪੋਲੀਟੀਕਲੀ ਨਹੀਂ। ਉਹਨਾਂ ਨੇ ਲੌਜਿਕ ਇਹ ਵੀ ਖੜ੍ਹਾ ਕੀਤਾ ਸੀ ਕਿ ਨਹੀਂ, ਜੇ ਪੋਲੀਟੀਕਲ ਸਜ਼ਾ ਲਾਈ ਤਾਂ ਸੈਕੂਲਰਿਜ਼ਮ ਦਾ ਜਿਹੜੀ ਧਾਰਨਾ ਕੰਟਰੀ 'ਚ ਆ ਰਹੀ ਹੈ, ਕੋਈ ਬੰਦਾ ਕੋਰਟ ਚਲਾ ਜਾਊ, ਸਾਡੀ ਰਜਿਸਟ੍ਰੇਸ਼ਨ ਵੀ ਭੰਗ ਹੋ ਸਕਦੀ ਹੈ, ਜੇ ਉਹ ਇਹ ਲੌਜਿਕ ਵੀ ਦਿੱਤਾ ਸੀ। ਨਾਲ ਨਾਲ ਉਹਨਾਂ ਨੇ ਇਹ ਕਿਹਾ ਸੀ ਜਥੇਦਾਰ, ਔਰ ਅੱਜ ਕੱਲ੍ਹ ਖਾਸ ਤੌਰ ਦੇ ਉੱਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਅਸਤੀਫਾ ਦੇ ਦਿੱਤਾ ਸੀ, ਉਹਨਾਂ ਨੇ ਕਈ ਇਹੋ ਜਿਹੀਆਂ ਚੀਜ਼ਾਂ ਵੀ ਲਾਈਆਂ, ਈਵਨ ਉਹਨਾਂ ਦਾ ਗਲਾ ਭਰ ਆਇਆ ਸੀ, ਬਹੁਤ ਜ਼ਿਆਦਾ ਇਮੋਸ਼ਨਲ ਲੋਕ ਵੀ ਹੋਏ ਪੰਥਕ ਸਫਾਂ ਦੇ ਵਿੱਚ ਵੀ। ਉਦੋਂ ਬਾਅਦ ਜਥੇਦਾਰ ਅਕਾਲ ਤਖਤ ਨੇ ਆਦੇਸ਼ ਦੇ ਦਿੱਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਕਿ ਅਸਤੀਫਾ ਪ੍ਰਵਾਨ ਨਹੀਂ ਕਰਨਾ। ਉਦੋਂ ਬਾਅਦ ਇੱਕੋ ਦਮ ਐਂ ਲੱਗਿਆ ਵੀ ਪੰਥ 'ਚ ਜਥੇਦਾਰ ਦੁਬਾਰਾ ਆਪਣੇ ਉਹਦੇ 'ਚ ਆ ਗਏ ਨੇ ਜੀ। ਉਦੋਂ ਇਹ ਵੀ ਚਰਚਾਵਾਂ ਚੱਲੀਆਂ ਸੀ SGPC ਦੀ ਐਗਜ਼ੈਕਟਿਵ ਬੁਲਾ ਲਈ ਹੈ, ਸ਼ਾਇਦ ਹਟਾਏ ਨਾ ਦੇਣ, ਪਰ ਲੱਗਦਾ ਸੀ ਵੀ ਨਹੀਂ, ਹੁਣ ਇਹ ਮਾਹੌਲ ਨਹੀਂ ਹੈ ਜਥੇਦਾਰਾਂ ਨੂੰ ਹਟਾਉਣ ਦਾ। ਤੱਕ ਜੇ ਜਥੇਦਾਰ, ਦੋ ਗੱਲਾਂ ਨੇ, ਇੱਕ ਤਾਂ ਸਜ਼ਾ ਹੁੰਦੀ ਹੈ ਉਹ ਜਿਹੜੀ ਜਥੇਦਾਰ ਆਪਣੇ ਆਪ ਦੇ ਵਿੱਚ ਲਾਉਂਦੇ ਨੇ, ਦੂਜੀ ਇੱਕ ਸੈਂਟੀਮੈਂਟ ਹੁੰਦਾ ਮਤਲਬ ਕਮਿਊਨਿਟੀ ਦਾ ਜਿਹੜਾ ਕਿ ਉਹ ਪ੍ਰਵਾਨ ਕਰਦੀ ਹੈ ਕਿ ਨਹੀਂ ਕਰਦੀ ਇਹਨੂੰ। ਜਿਵੇਂ ਤੁਸੀਂ ਦੇਖੋ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਬੁਲਾ ਕੇ ਕਹਿ ਤਾ ਕਿ ਰਾਮ ਰਹੀਮ ਨੂੰ ਮਾਫ ਕਰਨਾ, ਮਾਫ ਕਰਾਤਾ ਜੀ ਉਹਨਾਂ ਨੇ ਜਾ ਕੇ ਕਰਤਾ, ਪਰ ਸੰਗਤ ਨੇ, ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ।
ਮਾਫ ਕਰਨਾ,
ਔਰ ਇੱਥੋਂ ਤੱਕ ਕਿ ਗਿਆਨੀ ਗੁਰਬਚਨ ਸਿੰਘ ਨੂੰ ਉੱਥੋਂ ਹੀ ਬਗਾਵਤ ਦਾ ਸਾਹਮਣਾ ਕਰਨਾ ਪਿਆ ਦਰਬਾਰ ਸਾਹਿਬ ਉੱਥੇ ਅਕਾਲ ਤਖਤ 'ਤੇ ਹੀ। ਫਿਰ ਇੱਥੇ ਜੋੜ ਮੇਲੇ 'ਤੇ ਆਪਣੇ ਉਹਨਾਂ ਨੂੰ ਸੰਦੇਸ਼ ਤੱਕ ਨਹੀਂ ਦੇਣ ਦਿੱਤਾ, ਇੰਨੀ ਭੀੜ ਨੇ ਉਹਨਾਂ ਦਾ ਉਹ ਰਿਐਕਟ ਕੀਤਾ, ਆਖਰ ਉਹਨਾਂ ਨੂੰ ਜਾਣਾ ਹੀ ਪਿਆ, ਮਤਲਬ ਹੋਰ ਕੋਈ
ਕਨਫੈਸ ਕੀਤਾ ਉਹਨਾਂ ਨੇ ਵੀ ਪੋਲੀਟੀਕਲ ਡਿਸੀਜਨ ਸੀਗਾ।
ਹਾਂਜੀ। ਅਤੇ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਜਿਹੜੀ ਗੇਂਦ ਜਥੇਦਾਰਾਂ ਦੇ ਪਾਲੇ 'ਚ ਚਲੀ ਗਈ, ਜੇ ਕੰਪਰੋਮਾਈਜ਼ਿੰਗ ਸਥਿਤੀ ਜਿਵੇਂ ਕਹਿੰਦੇ ਹੋ ਰਹੀ ਹੈ, ਤਾਂ ਇਹਦੇ 'ਚੋਂ ਦੋ ਗੱਲਾਂ ਨਿਕਲਣਗੀਆਂ। ਜੇ ਤਾਂ ਉਹ ਸਜ਼ਾ ਇਹੋ ਜਿਹੀ ਹੋਈ ਜਿਹੜੀ ਸੈਂਟੀਮੈਂਟ ਨੂੰ ਕੇਟਰ ਕਰਦੀ ਹੈ, ਫਿਰ ਅਲੱਗ ਹੋਏਗੀ। ਫਿਰ ਕੰਪਰੋਮਾਈਜ਼ ਕਾਹਦਾ ਹੋਊਗਾ ਜੇਕਰ ਸਜ਼ਾ ਉੱਡੀ ਵੱਡੀ ਆ ਗਈ ਜਿੱਡੀ ਲੋਕ ਜਾਂ ਇਹੋ ਜਿਹਾ ਬਾਕੀ ਦੀਆਂ ਚੀਜ਼ਾਂ ਕਹਿੰਦੇ ਨੇ, ਤਾਂ ਇਹਦੇ 'ਚ ਤਾਂ ਜਥੇਦਾਰ ਸਾਹਿਬਾਨ ਜ਼ਿਆਦਾ ਨਹੀਂ ਫਸੇ ਨਜ਼ਰ ਆ ਰਹੇ?
ਹਾਂ, ਵੈਸੇ ਫਸੇ ਵੀ ਨਜ਼ਰ ਆ ਰਹੇ।
ਮੈਂ ਤੁਹਾਨੂੰ ਦੱਸਾਂ,
ਵੈਸੇ ਜਿਹੜੀ ਤਨਖਾਹੀਆ ਕਰਨ ਦੀ ਜਿਹੜਾ ਉਹ ਸਾਰਾ ਪ੍ਰੋਨਾਂਸਮੈਂਟ ਕੀਤੀ ਹੈ, ਉਹਦੇ ਵਿੱਚ ਹੈ ਵੀ 2007 ਤੋਂ ਲੈ ਕੇ 2017 ਤੱਕ ਜਿਹੜੀਆਂ ਪੋਲੀਟੀਕਲ ਇਹਨਾਂ ਦੇ ਸਰਕਾਰ ਦੇ ਹੁੰਦੇ ਹੋਏ ਧਾਰਮਿਕ ਤੇ ਸਿਆਸੀ ਜਿਹੜੀਆਂ ਗਲਤੀਆਂ ਹੋਈਆਂ, ਜਿਹਦੇ ਕਰਕੇ ਸਿੱਖ ਪੰਥ ਦਾ ਤੇ ਅਕਾਲੀ ਦਲ ਦਾ ਵੀ ਅਕਸ ਨੀਚੇ ਗਿਆ, ਥੱਲੇ ਗਿਆ,
ਹੂੰ ਹੂੰ
SGPC ਦਾ ਵੀ, akali dal.
SGPC ਦਾ ਵੀ, ਅਕਾਲੀ ਦਲ ਦਾ, ਇਹ ਹੈ ਨਾ ਉਹਦੀ ਵਰਡਿਕਟ।
ਹੂੰ
ਉਹਦੇ ਮੁਤਾਬਕ ਤਾਂ ਇਹ ਵੀ ਪੋਲੀਟੀਕਲ ਕੁਛ ਨਾ ਕੁਛ ਲੈਣਾ ਪਏਗਾ। ਇੱਕ ਪੋਲੀਟੀਕਲ ਇਸ ਨਾਲ ਕਿੰਨਾ ਕੁ ਸਰਦਾ ਵੀ ਇਸ ਤੋਂ ਅਸਤੀਫਾ ਦੇਤਾ, ਇਹ ਵੀ ਪੋਲਿਟਿਕਸ ਹੈ ਜਿਹੜਾ ਸੁਖਬੀਰ ਨੇ ਅਸਤੀਫਾ।
ਹੂੰ
ਇਹ ਤੋਂ ਅੱਗੇ ਵੀ ਕੋਈ ਛੋਟਾ ਮੋਟਾ ਪੋਲੀਟੀਕਲ ਦੇ ਸਕਦੇ ਆ, ਕਿਉਂਕਿ ਲੱਗਦਾ ਇਹ ਹੈ ਵੀ ਸਿੰਘ ਸਾਹਿਬ ਨੇ ਵੀ ਬੜਾ ਹਾਈ ਪੈਡੈਸਟਲ ਤੇ ਬੜੀ ਹਾਈ ਪਿਚ ਤੇ ਲੈ ਗਏ ਸੀ ਸਾਰੀ ਗੱਲਬਾਤ ਨੂੰ, ਤੇ ਉਹਨਾਂ ਨੇ ਵੀ ਬੜੇ ਪੋਸਚਰ ਹਾਰਡ ਹਾਰਡ ਕਰ ਲਏ ਸੀਗੇ। ਹੁਣ ਉਦੋਂ ਥੱਲੇ ਕਿੰਨੇ ਉਤਰਨਗੇ, ਉਤਰਨਾ ਉਹਨਾਂ ਨੂੰ ਹੀ ਪਊ। ਨਹੀਂ ਫਿਰ ਜੇ ਸਿੰਘ ਸਾਹਿਬ ਜਮਾਂ ਕੱਲੀ ਧਾਰਮਿਕ ਦੇ ਬੈਠੇ ਤਾਂ ਫਿਰ ਇਹ ਸਿੰਘ ਸਾਹਿਬ ਦੀ ਵੀ ਪਹਿਲੀ ਗੁਰਬਚਨ ਸਿੰਘ ਬਣਨ ਵਾਲੀ ਪੋਜੀਸ਼ਨ ਤੋਂ ਵੀ ਇਹ ਡਰਦੇ ਆ। ਇੱਕ ਤਾਂ ਇਹ ਹੋਊਗਾ, ਇਹ ਗੁਰਬਚਨ ਸਿੰਘ ਵਾਲੀ ਪੋਜੀਸ਼ਨ ਨਹੀਂ ਬਣਾਉਣਗੇ, ਤਾਂ ਇਹ ਤੋਂ ਇਲਾਵਾ ਵੀ ਕੁਛ ਨਾ ਕੁਛ ਕੋਈ ਸਜ਼ਾ ਦੇਣੀ ਹੈ, ਦੇਣੀ ਪਊਗੀ। ਜਿਸ ਕਿਸਮ ਦਾ ਸਾਰਾ ਕੁਛ ਲੋਕ ਭੁੱਲਣਗੇ ਨਹੀਂ, ਜਿਸ ਕਿਸਮ ਦੀ ਉਮੀਦ ਲੋਕਾਂ ਨੇ ਲਾਈ ਸੀਗੀ, ਤੇ ਇਸ ਕਰਕੇ ਪੋਲੀਟੀਕਲ ਕਰਨਾ ਪਊ ਸਾਰਾ ਕੁਛ, ਮੈਨੂੰ ਇਹ ਵੀ ਲੱਗਦਾ। ਫਿਰ ਦੂਸਰੀ ਥਰਡ ਤੀਜੀ ਗੱਲ ਇਹ ਹੈ ਵੀ ਫੇਰ ਵੀ ਪੋਲੀਟੀਕਲ ਨਾ ਲਾਇਆ, ਜੇ ਕੁਛ ਲਾਇਆ ਤਾਂ ਐਕਸੈਪਟੈਂਸ ਅਕਾਲੀ ਦਲ ਦੀ ਬਣਨੀ ਨਹੀਂ ਲੋਕਾਂ 'ਚ। ਗੱਲ ਤਾਂ ਪੋਲੀਟੀਕਲੀ ਡਾਊਨ ਹੋਇਆ ਕਿ ਨਾ, ਧਰਮ ਲੈਵਲ ਤੇ ਦੇ ਨਾਲ ਪੋਲੀਟੀਕਲੀ ਵੀ ਖੜੇ ਆ, ਜਿਹਦੇ 'ਚ ਇਲੈਕਸ਼ਨਾਂ ਹਾਰਦੇ ਆ। ਤਾਂ ਫਿਰ ਇਹ ਦੇਖੋ ਬੜਾ ਹਜੇ ਵੀ ਕੰਪਲੈਕਸ ਹੈ ਸਿਚੁਏਸ਼ਨ, ਭਾਵੇਂ ਸਮਝੌਤਾ ਹੋ ਗਿਆ, ਪਤਾ ਲੱਗ ਜਾਏਗਾ, ਅਨਫੋਲਡ ਹੋ ਜੂ ਵੀ ਸਮਝੌਤਾ ਕਿਸ ਲੈਵਲ ਤੇ ਹੁੰਦਾ, ਪਰ ਹਜੇ ਵਿਚਾਲੇ ਗੱਲ ਖੜੀ ਹੈ। ਤੇ ਸਿੰਘ ਸਾਹਿਬ ਦੀ ਵੀ ਬੜੀ ਥੱਲੇ ਆਉਣ ਵਾਲੀ ਪੋਜੀਸ਼ਨ 'ਚ ਵੀ ਉਹਨਾਂ ਦਾ ਨੁਕਸਾਨ ਵੀ ਹੈ। ਅਕਾਲੀ ਦਲ ਦਾ ਤਾਂ ਚਲੋ ਜਿੰਨਾ ਕਿ ਇਹਨਾਂ ਨੇ ਮੇਕਅਪ ਕਰ ਲੈਣਾ ਆ ਵਰਕਿੰਗ ਕਮੇਟੀ ਕਰਕੇ।
ਹੂੰ ਮੇਰਾ ਖਿਆਲ ਇਹ ਹੈ ਕਿ ਪੋਲੀਟੀਕਲ ਸਜ਼ਾ ਨਹੀਂ ਦੇਣਗੇ। ਉਹਦੀ ਵਜ੍ਹਾ ਇਹ ਹੈ ਵੀ ਉਹਨੂੰ ਪਹਿਲਾਂ ਹੀ ਕਹਿਤਾ ਮੈਂ ਤਾਂ ਅਸਤੀਫਾ ਦੇ ਚੁੱਕਾ, ਮੈਂ ਹੁਣ ਪੋਲੀਟਿਕਸ 'ਚ ਹੈ ਹੀ ਨਹੀਂ।
ਹੂੰ ਹੂੰ
ਇਹ ਇੱਕ ਬੜਾ ਤਰੀਕੇ ਬਹਾਨਾ ਸੀ।
ਕੋਈ ਇਹੋ ਜਿਹਾ ਵੀ ਹੋ ਸਕਦਾ ਅਸਤੀਫਾ ਦੇਤਾ, ਹੁਣ ਦੁਬਾਰਾ ਹਜੇ ਨਾ ਬਣੋ, ਇੱਕ ਟੈਨਿਓਰ ਰੈਸਟ ਕਰ ਲਓ, ਦੂਜੇ ਨੂੰ ਬਣਾ ਲਓ।
ਦੇਖੋ, ਦਸੰਬਰ ਤੱਕ ਇਲੈਕਸ਼ਨ ਜਿਹੜੀ ਨਵੀਂ ਹੋਣੀ ਹੈ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਚੋਣ ਜਿਹੜੀ ਨਾ, ਉਹਦੇ 'ਚ ਜੋ ਇਹਨਾਂ ਨੇ ਬਹੁਤ ਜ਼ਿਆਦਾ ਵੱਡੀ ਮੈਜੋਰਟੀ ਲਈ ਹੈ, ਬੀਬੀ ਜਗੀਰ ਕੌਰ ਨੇ ਪਿਛਲੀ ਵਾਰ ਤੋਂ ਕਿੰਨੀਆਂ ਸੀਟਾਂ ਘੱਟ ਗਈਆਂ ਨੇ।
ਹੂੰ
ਘੱਟ ਗਏ।
ਇਸ ਮੈਜੋਰਟੀ ਵਿੱਚ ਇਹ ਸਮਝਦੇ ਵੀ ਹੁਣ ਪਾਵਰ ਬਹੁਤ ਜ਼ਿਆਦਾ ਸਾਡੇ ਕੋਲ ਹੈ, ਲੋਕ ਸਾਡੇ ਨਾਲ ਨੇ, ਹੈਨ ਕਿ ਨਹੀਂ ਇਹ ਨਹੀਂ ਗੱਲ, ਪਰ ਉਹ ਸਮਝਦੇ ਆ ਬਿਲਕੁਲ ਬੇਸ਼ੱਕ, ਪਰ ਉਹ ਨਵੀਂ ਚੋਣ ਜਿਹੜੀ ਸ਼੍ਰੋਮਣੀ ਕਮੇਟੀ ਦੀ ਕਦੋਂ ਹੁੰਦੀ ਹੈ ਕਿਹਾ ਨਹੀਂ ਜਾ ਸਕਦਾ।
ਨਹੀਂ, ਉਹ ਤਾਂ ਪੁਰਾਣੀ ਚੋਣ ਦੇ ਤਹਿਤ ਹੀ ਨੇ ਨਾ।
ਇਹਦੇ ਨਾਲ ਵੀ ਇਹ ਪੋਲੀਟੀਕਲ ਡਿਸੀਜਨ ਨਹੀਂ ਹੋਵੇਗਾ, ਧਾਰਮਿਕ ਸਜ਼ਾ ਹੀ ਲਾਈ ਜਾਏਗੀ ਕਿ ਉਹ ਐਕਸਕਲੂਡ ਆਲਰੇਡੀ ਹੋ ਚੁੱਕਾ ਹੈ ਪੋਲੀਟਿਕਸ ਚੋਂ, ਉਹਨੂੰ ਕੀ ਦੁਬਾਰਾ ਪੋਲੀਟਿਕਸ 'ਚ ਗਿਣੋਗੇ। ਦੂਸਰੀ ਗੱਲ ਇਹ ਹੈ ਕਿ ਜਿਉਂ ਹੀ ਇਹ ਫੈਸਲਾ ਹੋ ਗਿਆ, ਖਤਮ ਹੋ ਗਈ ਗੱਲ, ਦੂਜਾ ਗਰੁੱਪ ਜਿਹੜਾ ਉਹਦੀ ਪਾਵਰ ਖਤਮ ਹੋ ਗਈ ਹੈ। ਮੈਂ ਸਮਝਦਾ ਵੀ ਉਹਨਾਂ ਦਾ ਮੇਨ ਇਸ਼ੂ ਖਤਮ ਹੋ ਗਿਆ ਤੇ ਉਂਝ ਵੀ ਉਹਨਾਂ ਨੂੰ ਵੀ ਅਹਿਸਾਸ ਹੋ ਗਿਆ ਵੀ ਸਾਡੇ ਨਾਲ ਤੇ 23 ਮੈਂਬਰ ਹੀ ਨੇ ਸ਼੍ਰੋਮਣੀ ਕਮੇਟੀ ਦੇ।
ਆਹੋ, ਇਹ ਵੱਡੀ ਮੰਗ ਸੀਗੀ।
ਇਹ ਉਹਨਾਂ ਨੂੰ ਆਪਣੀ ਕਮਜ਼ੋਰ,
ਕੋਈ ਜਥੇਦਾਰ ਇਹੋ ਜਿਹਾ ਵੀ ਕਰ ਸਕਦੇ ਨੇ ਜਿਹੜੇ, ਕਿਉਂਕਿ ਉਹ ਗਏ ਨੇ ਸੁਧਾਰ ਲਹਿਰ ਵਾਲੇ, ਵੀ ਚਲੋ ਇਹਨਾਂ ਨੂੰ ਬਹਾਲ ਕਰ ਲਓ, ਕਿਉਂ ਕੱਢੇ ਨੇ ਤੁਸੀਂ ਵਿੱਚੋਂ, ਤੇ ਸਾਂਝਾ ਇਜਲਾਸ ਕਰਕੇ ਜਿਹਨੂੰ ਮਰਜ਼ੀ ਚੁਣ ਲਓ।
ਬੇਸ਼ੱਕ ਸਾਂਝਾ ਇਜਲਾਸ ਵੀ ਹੋ ਜਾਵੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਮੈਜੋਰਟੀ ਫਿਰ ਵੀ ਉਹਦੇ ਨਾਲ ਹੈ। ਕਿ ਸਾਂਝੇ ਇਜਲਾਸ ਕਰਕੇ ਐਗਜ਼ੈਕਟਿਵ ਦੇ ਬੰਦੇ ਆਉਣਗੇ ਨਾ, ਐਗਜ਼ੈਕਟਿਵ 'ਚ ਇਹ ਸਾਰੇ ਐਗਜ਼ੈਕਟਿਵ 'ਚ ਨਹੀਂ ਹਨ, ਕੁਝ ਹਨ ਕੁਝ ਨਹੀਂ ਹਨ।
ਇਹਨਾਂ ਚੋਂ 8 ਬੰਦੇ ਸੀ ਜਿਹੜੇ ਇਹਨਾਂ ਨੇ ਉਹ ਕੀਤੇ ਨੇ ਨਾ, ਡੈਲੀਗੇਟ ਹੋਣਗੇ।
ਹਾਂਜੀ,
ਜਿਹੜੀ ਹੁਣ ਦਸੰਬਰ 'ਚ ਚੋਣ ਹੋਣੀ ਹੈ, ਉਹ ਡੈਲੀਗੇਟਾਂ ਦੀ ਚੋਣ ਹੈ ਜਿਹੜੇ ਆਲਰੇਡੀ ਇਜਲਾਸ 'ਚ ਚੁਣੇ ਹੋਏ ਸੀਗੇ ਪਹਿਲਾਂ ਹੀ, ਔਰ ਉਹਨਾਂ ਨੇ ਕਰਨੀ ਹੈ। ਕਹਿੰਦੇ ਜਨਰਲ ਹਾਊਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਪੁਰਾਣੇ ਚੁਣੇ ਨਹੀਂ ਕਰਨੀ ਹੈ, ਹਜੇ ਨਵੀਂ ਮੈਂਬਰਸ਼ਿਪ ਨਹੀਂ ਕੱਟੀ ਜਾਣੀ ਜਾਂ ਬਾਕੀ।
ਔਰ ਤੁਹਾਨੂੰ ਮਜ਼ੇਦਾਰ ਚੀਜ਼ ਦੱਸਾਂ, ਉਹਦੇ ਵਿੱਚ ਸੁਖਬੀਰ ਕੋਲ 70% ਤੋਂ ਉੱਪਰ ਮੈਜੋਰਟੀ ਹੈ।
ਅੱਛਾ, ਬਾਕੀ ਗੱਲ ਇੱਕ ਗੱਲ,
ਇਹਦੇ 'ਚ ਮੈਂ ਇਹ ਗੱਲ ਜੇਕਰ ਪੁੱਛਣਾ ਚਾਹਾਂ, ਇਹ ਇੱਕ ਪੋਲੀਟੀਕਲ ਡਿਸੀਜਨ ਹੈ ਜਿਹੜਾ ਅਕਾਲੀ ਦਲ ਦਾ ਕਿ ਵਰਕਿੰਗ ਕਮੇਟੀ 'ਚੋਂ ਪਹਿਲਾਂ ਵੀ ਜਦੋਂ ਸੁਖਬੀਰ ਸਿੰਘ ਬਾਦਲ ਗਏ ਨੇ 2.5 ਮਹੀਨੇ ਪਹਿਲਾਂ ਜਥੇਦਾਰ ਸਾਹਿਬ ਕੋਲ ਕਿ ਮੈਂ ਐਜ ਏ ਅਕਾਲੀ ਦਲ ਦੇ ਪ੍ਰਧਾਨ, ਮੁੱਖ ਸੇਵਾਦਾਰ ਸਭ ਚੀਜ਼ਾਂ ਪ੍ਰਵਾਨ ਕਰਦਾ, ਹੈ ਨਾ, ਨਿਮਾਣਾ ਸਿੱਖ ਕਰਕੇ। ਜਿਹੜਾ ਹੁਣ ਗਏ ਨੇ 2.5 ਮਹੀਨੇ ਬਾਅਦ, ਉਹਦੀ ਇਬਾਰਤ ਬਿਲਕੁਲ ਅਲੱਗ ਹੈ।
ਹਾਂ ਹੁਣ ਬਿਲਕੁਲ
ਉਹਦੀ ਇਬਾਰਤ ਇਹ ਹੈ ਬਲਕਿ ਕਿ ਕੂੜ ਪ੍ਰਚਾਰ ਜੋ ਅਕਾਲੀ ਦਲ ਦੇ ਖਿਲਾਫ ਹੋਇਆ, ਉਹ ਕੂੜ ਪ੍ਰਚਾਰ ਕਰਕੇ ਜਿਹੜੀ ਚਿੱਠੀ ਦਿੱਤੀ ਗਈ ਤੇ ਮੈਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ, ਉਹਦਾ ਫੈਸਲਾ ਜਲਦੀ ਕੀਤਾ ਜਾਵੇ।
ਜਲਦੀ ਕੀਤਾ।
It means ਜਿਹੜਾ ਤੁਸੀਂ ਇੱਕ ਅੰਦਰੋਂ ਇਹ ਪ੍ਰਵਾਨ ਕਰਦੇ ਸੀ ਕਿ ਮੈਂ ਨਿਮਾਣਾ ਸਿੱਖ ਦੇ ਤੌਰ 'ਤੇ ਆ, ਤੇ ਜਦ ਤੁਸੀਂ ਲੌਜਿਕ ਇਹ ਬਿਲਡ ਕਰਤਾ ਪਬਲਿਕਲੀ ਜਥੇਦਾਰ ਨੂੰ ਇੱਕ ਚਿੱਠੀ ਦੇ ਕੇ ਕਿ ਉਹ ਗਰਾਊਂਡ ਰਿਐਲਿਟੀ ਨਾ ਤਾਂ ਇਹ ਸਹੀ ਹੈ ਕਿ ਸਿੰਘ ਸਾਹਿਬਾਨ ਨੂੰ ਸੱਦਿਆ ਗਿਆ, ਨਾ ਰਾਮ ਰਹੀਮ ਨੂੰ ਮਾਫੀ, ਨਾ ਸੁਮੇਧ ਸੈਣੀ ਨੂੰ ਲਾਉਣ ਦੀ ਗੱਲ, ਨਾ ਰਾਮ ਰਹੀਮ ਦੇ ਖਿਲਾਫ 2012 ਦਾ ਕੇਸ ਵਿਡਰਾ, ਉਹ ਸਾਰੀਆਂ ਚੀਜ਼ਾਂ ਇਹਦਾ ਮਤਲਬ ਕੂੜ ਪ੍ਰਚਾਰ ਹੈ। ਜੇ ਉਹ ਕੂੜ ਪ੍ਰਚਾਰ ਹੈ ਤੇ ਤੁਸੀਂ ਫਿਰ ਪ੍ਰਵਾਨ ਕੀ ਕੀਤਾ ਤੇ ਫਿਰ ਜਥੇਦਾਰ ਕੀ ਲਾਉਣਗੇ ਸਜ਼ਾ? ਇਹ ਤਾਂ ਪਹਿਲਾਂ ਉਹਨਾਂ ਨੂੰ ਦੇਖਣਾ ਹੀ ਪਊਗਾ ਨਾ ਵੀ ਇਹ ਕੂੜ ਪ੍ਰਚਾਰ ਹੈ ਜਾਂ ਹਕੀਕਤ ਹੈ, ਗੁਨਾਹ ਹੈ ਜਾਂ ਨਹੀਂ ਹੈ। ਬਿਨ ਬੇਗੁਨਾਹੇ ਨੂੰ ਫਿਰ ਸਜ਼ਾ ਜੇ ਕੂੜ ਪ੍ਰਚਾਰ ਦੇ ਆਧਾਰ ਤੇ ਲਾਉਣੀ ਹੈ ਤਾਂ ਕਿਉਂ ਲਾਉਣੀ ਹੈ ਜੀ? ਤੇ ਜੇ ਗੁਨਾਹ ਹੈ ਤਾਂ ਹੀ ਲੱਗੂਗੀ ਜੇਕਰ ਕੁਝ ਕਰਨਾ ਵੀ ਹੈ। ਤੇ ਦੂਸਰੀ ਗੱਲ, shiromani akali ਦਲ ਨੇ ਜਿਹੜੀ ਇਹ 14 ਦਸੰਬਰ ਦੀ ਗੱਲ ਕੀਤੀ ਹੈ ਕਿ 5 ਸਾਲ ਹੋ ਜਾਣਗੇ, ਈਵਨ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਇਹਨਾਂ ਦੀ ਆਪਣੀ ਸੀ, ਉਹ ਇਹ ਕਹਿ ਰਹੀ ਸੀ ਕਿ ਨਵੀਂ ਮੈਂਬਰਸ਼ਿਪ ਕੱਟ ਕੇ ਇੱਕ ਕਮੇਟੀ ਦੇ ਤਹਿਤ ਨਵੇਂ ਡੈਲੀਗੇਟ ਬਣਾ ਕੇ, ਇਹ ਸਾਰਾ ਕੁਝ ਤਾਂ ਉਦੋਂ ਦਾ ਹੀ ਹੈ ਜਦੋਂ ਦੇ 5 ਸਾਲ ਤੋਂ ਬਣੇ ਹੋਏ ਨੇ, ਹੈ ਨਾ। ਇਹ ਤਾਂ ਹੁਣ ਸ਼੍ਰੋਮਣੀ ਕਮੇਟੀ ਦੀ ਚੋਣ ਵੀ ਪੁਰਾਣਿਆਂ ਦੇ ਵੱਲੋਂ ਹੀ ਹੋਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ। ਤੇ ਜੇ ਇਹਨਾਂ ਤੋਂ ਬਿਨਾਂ ਪੁਰਾਣੇ ਡੈਲੀਗੇਟਾਂ ਨਾਲ ਹੀ ਚੋਣ ਹੁੰਦੀ ਹੈ, ਫਿਰ ਤਾਂ ਜਾਂ ਸੁਖਬੀਰ ਸਿੰਘ ਬਣੇ ਜਾਂ ਉਹਦਾ ਕੋਈ ਬੰਦਾ ਬਣੇ, ਫਿਰ ਤਾਂ ਅਕਾਲੀ ਦਲ 'ਚ ਕੋਈ ਨਵੇਂ ਵਾਲੀ ਗੱਲ ਤਾਂ ਨਹੀਂ ਨਾ।
ਹਾਂ ਬਿਲਕੁਲ ਨਵੀਂ
ਬਿਲਕੁਲ।
ਕੀ ਇਹਦੇ 'ਚ ਇਹ ਚਾਂਸ ਵੀ ਹੈ ਜਥੇਦਾਰ ਸਾਹਿਬ ਇਹ ਕਹਿਣ ਵੀ ਦਸੰਬਰ ਨਹੀਂ, ਨਵੀਂ ਮੈਂਬਰਸ਼ਿਪ ਕੱਟੋ, ਕੋਈ ਕਮੇਟੀ ਦੀ ਸੁਪਰਵਿਜ਼ਨ ਹੇਠ ਫਰੈਸ਼ ਡੈਲੀਗੇਟਾਂ ਦੇ ਆਧਾਰ 'ਤੇ ਜਿਹੜਾ ਵੀ ਚੁਣੋ, ਸੁਖਬੀਰ ਸਿੰਘ ਬਾਦਲ ਬਣ ਜੇ ਜਾਂ ਜਿਹੜਾ ਮਰਜ਼ੀ ਬਣ ਜੇ ਤੇ ਤੁਸੀਂ ਬਣ ਜਾਓ।
ਵਾਲੀ ਗੱਲ।
ਜੇ ਉਹ ਫਰੈਸ਼ ਡੈਲੀਗੇਟ ਨਹੀਂ ਆਉਂਦੇ ਫਿਰ ਨਤੀਜਾ ਲੋਕਾਂ ਨੂੰ ਪਤਾ ਹੀ ਹੈ।
ਵੇਖੋ, ਦੋ ਤਿੰਨ ਗੱਲਾਂ ਬਹੁਤ ਜ਼ਿਆਦਾ ਅਹਿਮ ਖੜੀਆਂ। ਇੱਕ ਤਾਂ ਫਰੈਸ਼ ਡੈਲੀਗੇਟਸ ਵਾਲੀ ਖੜੀ ਹੈ, ਨਹੀਂ ਤਾਂ ਤੁਸੀਂ ਜਿਵੇਂ SGPC ਦਾ 2011 ਤੋਂ ਉਹੀ ਹਾਊਸ ਹੈ, ਤੁਸੀਂ ਉਸ ਨੂੰ ਆਪਣੇ ਮੁਤਾਬਕ ਚਲਾਈ ਜਾਂਦੇ ਹੋ।
ਬਿਲਕੁਲ,
ਤੇ ਦੂਜਾ ਗੱਲ ਇਹ ਹੈ ਵੀ ਤੁਹਾਡੀ ਪੋਲੀਟਿਕਸ ਤੁਸੀਂ ਬਦਲੀ ਨਹੀਂ, ਉਸੇ ਪੋਲੀਟਿਕਸ ਚੋਂ ਗੁਰਬਚਨ ਸਿੰਘ ਤੋਂ ਤੁਸੀਂ ਮਾਫੀ ਦਵਾਈ ਸੀ, ਉਸੇ ਪੋਲੀਟਿਕਸ ਚੋਂ ਫਲੋ ਕੀਤੀ, ਸਾਰੇ ਕੁਝ ਉਸੇ ਚੋਂ ਫਲੋ ਕੀਤੇ ਜਿੰਨਾ ਕੀਤਾ। ਐਂਟੀ ਰੀਜਨਲਿਜ਼ਮ ਤੁਹਾਡਾ ਹੋਇਆ, ਉਸੇ ਚੋਂ ਬੇਅਦਬੀ ਨਿਕਲੀ ਹੈ, ਉਹ ਪੋਲੀਟਿਕਸ ਚੋਂ ਨਿਕਲੀ ਹੈ ਨਾ।
ਹਾਂਜੀ,
ਜਿਹੜੀ ਉਹ ਪੋਲੀਟਿਕਸ ਜਿਹੜੀ ਤੁਸੀਂ ਬਿਲਕੁਲ ਨਹੀਂ ਹੱਥ ਲਾਉਂਦੇ, ਉਹਦੇ ਤੇ ਚੇਂਜ ਦੀ ਗੱਲ ਹੀ ਨਹੀਂ ਕਰਦੇ, ਅਕਾਲੀ ਦਲ ਉਹਨਾਂ 'ਚ ਰਿਵਾਈਵ ਨਹੀਂ ਹੋ ਸਕਦਾ। ਇਹ ਐਕਸਰਸਾਈਜ਼ ਥੋੜ੍ਹਾ ਘਣਾ ਫਰਕ ਪਾ ਦੇ, ਪਾ ਦੇ, ਮੈਨੂੰ ਲੱਗਦਾ ਨਹੀਂ ਕੋਈ ਪਾਵੇ, ਕਿਉਂਕਿ ਬਹੁਤ ਜ਼ਿਆਦਾ ਸਿੱਖਾਂ ਦੇ ਵਿੱਚ ਥੋੜ੍ਹਾ ਜਿਹਾ ਵਿਰੋਧ ਵਾਲੀ ਵਿਵਸਥਾ ਜ਼ਿਆਦਾ ਹੈ ਜਿਹੜੀ ਸੁਖਬੀਰ ਬਾਦਲ ਪ੍ਰਤੀ ਜਾਂ ਅਕਾਲੀ ਦਲ ਵੀ, ਜਿਵੇਂ ਬਦਲਾ ਲੈਣ ਵਾਲੀ ਫੀਲਿੰਗ ਜੀ ਸਾਰਾ ਖੜਾ ਹੋ ਜਾਂਦਾ, ਉਸ ਕਿਸਮ ਦੀ ਫੀਲਿੰਗ ਖੜੀ ਹੈ, ਉਹ ਖੜੀ ਹੋਈ ਹੈ ਪੋਲੀਟਿਕਸ ਤੋਂ।
ਹੂੰ
ਤੁਸੀਂ ਆਤਮ ਸਮਰਪਣ ਵਾਲੀ ਜਿਹੜੀ ਪੋਲੀਟਿਕਸ ਅਡਾਪਟ ਕੀਤੀ ਹੈ ਨਾ, ਉਸੇ ਤੋਂ ਜਿਹੜੇ ਬਹੁਤ ਲੰਬੇ ਸਮੇਂ ਤੋਂ ਕੀਤੀ ਹੈ, ਉਹ ਓਨਾ ਚਿਰ ਤਾਂ ਚੱਲ ਗਿਆ ਜਦੋਂ ਕੋਈ ਆਪੋਜੀਸ਼ਨ ਹੈ ਨਹੀਂ ਸੀ ਤੇ ਔਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਦੇ ਦੌਰ 'ਚ ਕੋਈ ਉਦੋਂ ਉਸ ਨੂੰ ਵਿਰੋਧ ਕਰਨ ਵਾਲਾ ਹੈ ਨਹੀਂ ਸੀਗਾ। ਇੱਕ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਦੀ ਆਪਦੀ ਵੱਡੀ ਪਰਸਨੈਲਿਟੀ ਕਰ ਲਓ, ਚਲੋ ਕਿਸੇ ਲੈਵਲ ਤੇ ਚੱਲ ਗਿਆ। ਹੁਣ ਚੱਲਣਾ ਬਹੁਤ ਮੁਸ਼ਕਲ ਹੈ, ਤੁਹਾਨੂੰ ਬਦਲਣਾ ਪਊਗਾ। ਲੋਕ ਹਜੇ ਤਾਂ ਉਮੀਦ ਕਰ ਰਹੇ ਵੀ ਸਿੰਘ ਸਾਹਿਬ ਨੂੰ ਵੀ ਕਈ ਇਹੋ ਜਿਹੀਆਂ ਆਵਾਜ਼ਾਂ ਆ ਰਹੀਆਂ, ਤੁਸੀਂ ਰੀਜਨਲ ਪਾਰਟੀ ਲੈਵਲ ਤੇ ਉਭਾਰੋ ਜੀ ਅਕਾਲੀ ਦਲ ਨੂੰ, ਇਹੋ ਜਿਹੀ ਕੋਈ ਸਜ਼ਾ ਦਿਓ ਵੀ ਰੀਜਨਲ ਪਾਰਟੀ ਖੜੀ ਹੋ ਜਾਵੇ। ਇਹਨਾਂ 'ਚੋਂ ਤਾਂ ਰੀਜਨਲ ਪਾਰਟੀ ਹੁੰਦੀ ਨਹੀਂ ਜੇ ਐ ਸੱਚ ਹੀ ਰਿਹਾ ਤਾਂ। ਸੋ ਪੋਲੀਟਿਕਸ ਦੀ ਜ਼ਰੂਰਤ ਹੈ ਜਿਹੜੀ।
ਨਹੀਂ, ਜੇ ਇੱਕ ਚਾਂਸ ਇਹ ਹੈ ਵੀ ਸਿੰਘ ਸਾਹਿਬ ਕਹਿੰਦੇ ਨੇ ਵੀ ਅਕਾਲੀ ਦਲ ਦਾ ਕ੍ਰਾਈਸਿਸ ਜਾਂ ਇਕੱਲਾ ਅਕਾਲੀ ਦਲ ਇਕੱਠਾ ਕਰ ਦਿਓ, ਜਿਹੜੇ ਸੁਧਾਰ ਲਹਿਰ ਵਾਲੇ ਵੀ ਹੁਣ ਤੱਕ ਤਾਂ ਸੁਧਾਰ ਲਹਿਰ ਵਾਲੇ ਵੀ ਸੁਖਬੀਰ ਸਿੰਘ ਬਾਦਲ ਦੀ ਕਮਾਂਡ 'ਚ ਹੀ ਸੀਗੇ। ਜਦ ਉਹਨਾਂ ਨੂੰ ਲੋਕ ਸਭਾ ਲੜ ਕੇ ਇਹ ਲੱਗਿਆ ਕਿ ਹੁਣ 10 ਸੀਟਾਂ 'ਤੇ ਜ਼ਮਾਨਤ ਜ਼ਬਤ ਹੋ ਗਈ, ਹੁਣ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਵੀ ਪੋਸਟ ਨਹੀਂ ਮਿਲਦੀ, ਉਦੋਂ ਅਲੱਗ ਹੋਏ ਨੇ ਨਾ।
ਹਾਂ,
ਕੋਈ ਕਿਸੇ ਪ੍ਰਿੰਸੀਪਲ ਉਹਦੇ 'ਤੇ ਤਾਂ ਇਦੋਂ ਪਹਿਲਾਂ ਅਲੱਗ ਨਹੀਂ ਹੋਇਆ, ਨਾ ਅਕਾਲ ਤਖਤ 'ਤੇ ਗਿਆ ਨਾ ਕਿਤੇ ਗਿਆ।
ਬਿਲਕੁਲ।
ਇਸ ਲਈ ਸੈਟਅਪ ਤਾਂ ਉਹ ਹੈ। ਤਾਂ ਫਿਰ ਕਿਵੇਂ ਮਤਲਬ ਦੇਖਿਆ ਜਾਊਗਾ ਜੇ ਉਹਨਾਂ ਨੂੰ ਇਕੱਠੇ ਵੀ ਜੇਕਰ ਹੋ ਜਾਣ ਤਾਂ ਵੀ ਤੁਹਾਨੂੰ ਨਹੀਂ ਲੱਗਦਾ ਕਿ ਨਹੀਂ?
ਬਿਲਕੁਲ ਹੀ ਹਜੇ ਉਸੇ ਸਟੇਟਸ ਕੋ ਜੈਸੇ ਥੇ ਤੇ ਗੱਲਬਾਤ ਹੋ ਰਹੀ ਹੈ, ਉਹਦੇ 'ਚ ਤਬਦੀਲੀ ਨਹੀਂ ਕਰ ਰਹੇ। ਗੱਲ ਜਦੋਂ ਬਦਲੂਗੀ, ਪੰਜਾਬ ਦੀ ਪੋਲੀਟਿਕਸ ਬਦਲਣਾ ਹੋਊਗੀ ਕਿ, ਪਰ ਉਹਦੇ ਉੱਤੇ ਕੋਈ ਸ਼ਬਦ ਨਹੀਂ ਕਰਦੇ। ਉਮੀਦ ਸੀ ਵੀ ਆਹ ਜਿਹੜਾ ਜਦੋਂ ਐਕਸਰਸਾਈਜ਼ ਹੋਈ ਸੀ 24 ਦੀ election ਤੋਂ ਪਹਿਲਾਂ, ਤੇ ਵੀ ਇਹ ਮਈ ਵਾਲੀ 24 election ਤੋਂ ਪਹਿਲਾਂ ਵੀ ਇਹ ਲੱਗਦਾ ਸੀ ਵੀ ਕੋਈ ਰੀਜਨਲ ਪਾਰਟੀਆਂ ਦਾ ਕਨਕਲੇਵ ਬਣ ਰਿਹਾ, ਉੱਧਰ ਕੋਈ ਇਹਨੂੰ ਸੱਦਾ ਆਊ, ਕੋਈ ਗੱਲ ਕਰਨਗੇ, ਬਦਲਣਗੇ, ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਇਹ ਉਸੇ ਲਾਈਨ ਤੇ ਖੜੇ ਹੋਏ ਆ।
ਤੇ ਇਸ ਕਰਕੇ ਜਿੰਨਾ ਚਿਰ ਪੋਲਿਟਿਕਸ ਨਹੀਂ ਚੇਂਜ ਹੁੰਦੀ, ਉਨਾ ਚਿਰ ਮੁਸ਼ਕਲ ਹੈ ਸਾਰੀ ਗੱਲ। ਤੇ ਬਾਕੀ ਛੋਟੀ ਮੋਟੀ ਐਕਸਰਸਾਈਜ਼ ਚੱਲਦੀ ਰਹੂਗੀ ਤੇ ਇਹਦੇ 'ਚੋਂ ਕੁਛ ਸਾਨੂੰ ਨਹੀਂ ਉਮੀਦ ਉਹਨਾਂ ਦੇ ਇਹ ਇਕੱਠੇ ਹੋਣ ਵਾਲੀ ਐਕਸਰਸਾਈਜ਼ ਜ਼ਰੂਰ ਹੋ ਜੂਗੀ ਲੱਗਦਾ।
ਡਾਕਟਰ ਸਾਹਿਬ, ਇੱਕ ਗੱਲ ਇਹ ਦੇਖੋ ਕਿ ਜਦੋਂ ਅਕਾਲੀ ਦਲ ਦਾ ਪ੍ਰਧਾਨ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਵਰਕਿੰਗ ਪ੍ਰਧਾਨ ਕਹਿੰਦੇ, ਉਹ ਲਗਾਤਾਰ ਜਾਂਦਾ ਇੱਕ ਜਥੇਦਾਰ ਕੋਲ, ਤਲਵੰਡੀ ਸਾਬੋ ਵਾਲੇ ਕੋਲ।
ਇੱਕ ਗੱਲ ਹੋਰ ਵੀ ਹੈ।
ਇਹਦਾ ਮਤਲਬ ਜਥੇਦਾਰ ਅਕਾਲ ਤਖਤ ਦੇ ਨਾਲ ਤਾਂ ਪਹਿਲਾਂ ਹੀ ਕਿਤੇ ਗੱਲ ਹੋ ਗਈ ਹੋਣੀ ਹੈ, ਫਿਰ ਉਹਨਾਂ ਨੇ ਕਿਹਾ ਹੋਣਾ ਉਹਨੂੰ ਮਿਲਾ ਲਓ, ਮੈਂ ਤਾਂ ਠੀਕ ਹੀ ਹਾਂ ਨਾ। ਕਿਤੇ ਨਾ ਕਿਤੇ ਗੱਲ ਉਹਦੇ ਚੋਂ ਭਾਵਨਾ ਜਿਹੀਆਂ ਐਂ ਨਿਕਲਦੀਆਂ ਲੱਗਦੀਆਂ ਨੇ।
ਬਿਲਕੁਲ।
ਨਹੀਂ ਤਾਂ ਤੁਸੀਂ ਸਾਹਮਣੇ ਮਿਲਦੇ ਹੋ, ਦੋਨਾਂ ਨੂੰ ਵੀ ਇਕੱਠੇ ਮਿਲ ਸਕਦੇ ਹੋ, ਅਲੱਗ ਜੇ ਮਿਲਣਾ ਚਾਹੋ ਤਾਂ ਵੈਸੇ ਵੀ ਮਿਲ ਸਕਦੇ ਹੋ। ਬਹੁਤ ਸਾਰੇ ਪ੍ਰਚਾਰ ਵੀ ਹੋਇਆ ਮੀਡੀਆ ਦੇ ਵਿੱਚ। ਜਦੋਂ ਪ੍ਰਚਾਰ ਹੋਇਆ ਤਾਂ ਹਰਜਿੰਦਰ ਸਿੰਘ ਧਾਮੀ ਨੇ ਇਹ ਕਿਹਾ ਕਿ ਅਸੀਂ ਮਿਲ ਕਿਉਂ ਨਹੀਂ ਸਕਦੇ, ਜਥੇਦਾਰ ਅਕਾਲ ਤਖਤ ਤਾਂ ਇੱਥੇ, ਕਿਉਂਕਿ ਉਹ ਹੈੱਡ ਗ੍ਰੰਥੀ ਵੀ ਨੇ, ਸਾਡਾ ਤਾਂ ਰੋਜ਼ ਦਾ ਹੀ ਇੰਟਰਨਲ ਮਾਮਲੇ 'ਚ ਮਿਲਣਾ।
ਨਾਲੇ ਪ੍ਰਧਾਨ।
ਇਹਦਾ ਮਤਲਬ ਉੱਥੇ ਤਾਂ ਇੰਟਰਨਲ ਮਾਮਲੇ 'ਚ ਤੁਸੀਂ ਮਿਲ ਲੈਂਦੇ ਹੋ, ਇੱਥੇ ਬਾਹਰੀ ਮਾਮਲੇ 'ਚ ਤੁਹਾਨੂੰ ਮਿਲਣਾ ਪਿਆ ਬਾਰ-ਬਾਰ ਆ ਕੇ। ਤਾਂ ਜ਼ਿਆਦਾ ਰਜਿਸਟੈਂਸ ਇੱਕੋ ਜਥੇਦਾਰ ਵੱਲੋਂ ਆ ਰਹੀ ਸੀ, ਜਿਹੋ ਜਿਹਾ ਜਿਹਦੇ 'ਤੇ ਅਟੈਕ ਵਿਰਸਾ ਸਿੰਘ ਵਲਟੋਹਾ ਨੇ ਕੀਤਾ, ਜਿਹਦੇ 'ਤੇ ਅਟੈਕ ਬਾਕੀ ਬੰਦਿਆਂ ਨੇ ਕੀਤਾ, ਜਿਹੜੇ ਵੀ ਸ਼੍ਰੋਮਣੀ ਅਕਾਲੀ ਸਰਨਿਆਂ ਨੇ, ਜਿਹੜੇ ਪਰਮਜੀਤ ਸਰਨਾ ਦਾ
ਹਾਂਜੀ, ਤੇ ਹਰਵਿੰਦਰ।
ਭਰਾ ਸੀਗੇ ਹਰਵਿੰਦਰ ਸਿੰਘ ਸਰਨਾ, ਜਿਨ੍ਹਾਂ ਨੇ ਇਹ ਕਿਹਾ ਜਥੇਦਾਰ ਨੇ ਯੂਨੀਅਨਾਂ ਬਣਾ ਲਈ, ਜਿਹਨੇ ਇਹ ਕਿਹਾ ਕਿ ਬਾਕੀ ਦੀਆਂ ਚੀਜ਼ਾਂ ਹੋ ਗਈਆਂ, ਔਰ ਇਹ ਵੀ ਕਿਹਾ ਕਿ ਇਹ ਸਾਰਾ ਕੰਮ ਹੀ ਜਿਹੜਾ ਹੋ ਰਿਹਾ ਜਥੇਦਾਰਾਂ ਨੂੰ ਅਸੀਂ ਕੁਝ ਨਹੀਂ ਮੰਨਦੇ, ਅਕਾਲ ਤਖਤ ਨੂੰ ਮੰਨਦੇ ਹਾਂ। ਇਹ ਸਾਰੀਆਂ ਚੀਜ਼ਾਂ ਇੱਕ ਪ੍ਰੈਸ਼ਰ ਦਾ ਕੰਮ ਕੀਤਾ ਇਹਨਾਂ ਨੇ ਵੀ, ਇਹਦਾ ਮਤਲਬ।
ਗੱਲ ਇਹ ਹੈ, ਜੋ ਕੁਛ ਇਹਨਾਂ ਨੇ ਕੀਤਾ ਇਹਨਾਂ ਦੌਰਾਨ, ਬਾਗੀ ਪਾਰਟੀ ਨੇ ਵੀ ਤੇ ਇਹਨਾਂ ਨੇ ਵੀ, ਕੋਈ ਇਹਨਾਂ ਨੇ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਪੰਥਕ ਏਜੰਡੇ ਨੂੰ ਤੁਸੀਂ ਪ੍ਰਮੋਟ ਕਰੋ। ਇੱਕ ਲਫ਼ਜ਼ ਵੀ ਨਹੀਂ ਇਹਨਾਂ ਇਸਤੇਮਾਲ ਕੀਤਾ। ਜੇ ਪੰਥਕ ਏਜੰਡੇ ਨੂੰ ਪ੍ਰਮੋਟ ਕਰਨ ਲਈ ਬਾਗੀ ਕਰ ਦਿੰਦੇ ਤੇ ਸਮਝਦੇ ਸੀ ਉਹਨਾਂ ਦਾ ਕੋਈ ਇੰਟਰਸਟ ਜ਼ਿਆਦਾ ਹੈ, ਉਹ ਕੋਈ ਦਿਲੋਂ ਚਾਹੁੰਦੇ ਨੇ, ਨਾ ਇਹਨਾਂ ਕੀਤਾ ਨਾ ਉਹਨਾਂ ਕੀਤਾ। ਸੋ ਬੇਸ਼ੱਕ ਇਹ ਜਿਹੜਾ ਕੰਪਰੋਮਾਈਜ਼ ਜਿਹੜਾ ਰਿਜ਼ਾਈਨ ਨਿਕਲਿਆ ਤੇ ਜਿਹੜਾ ਟੈਂਪਰੇਰੀ ਪ੍ਰਧਾਨ ਬਣਾਇਆ ਜਾਏਗਾ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਇਹ ਜਦ ਤੱਕ ਰੂਟ ਲੈਵਲ 'ਤੇ ਨਹੀਂ ਪਹੁੰਚਦੇ ਔਰ ਆਪਣਾ ਏਜੰਡਾ ਨਹੀਂ ਬਦਲਦੇ ਔਰ ਐਕਸ਼ਨ 'ਚ ਏਜੰਡਾ ਬਦਲਣ, ਖਾਲੀ ਜ਼ਬਾਨੀ ਕਹਿਣ ਨਾਲ ਨਹੀਂ, ਉਦੋਂ ਤੱਕ ਜਿਹੜੀ ਹੈ ਇਹਨਾਂ ਦੀ ਐਕਸੈਪਟੈਂਸ ਨਹੀਂ ਹੋਣੀ। ਇਹ ਜਥੇਦਾਰਾਂ ਨੂੰ ਇਹਨਾਂ ਨੇ ਹਟਾ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਕਿਸੇ ਤਰੀਕੇ ਨਾਲ ਕਿਸੇ ਨੂੰ ਟ੍ਰਾਂਸਫਰ ਕਰ ਦੇਣਗੇ, ਕਿਸੇ ਨੂੰ ਕਰਨਗੇ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਬਾਅਦ ਇਹਨਾਂ ਕੋਲ ਹੁਣ ਇਹ ਪਾਵਰ ਆ ਗਈ, ਇਸੇ ਕਰਕੇ ਸਾਰਾ ਕੁਝ ਜਿਹੜਾ ਇਹਦੇ ਵਿੱਚੋਂ ਕੰਪਰੋਮਾਈਜ਼ ਚੋਂ ਇਹ ਨਿਕਲੀ ਗੱਲ।
ਤੇ ਇਹਦੇ 'ਚ ਤਾਂ ਨਹੀਂ, ਉਹ ਤਾਂ ਖੈਰ ਐਲੀਗੇਸ਼ਨ ਪਹਿਲਾਂ ਹੀ ਲਾ ਰਹੇ ਨੇ ਜਥੇਦਾਰ 'ਤੇ ਵੀ ਇੱਕ ਜਥੇਦਾਰ 'ਤੇ ਜ਼ਿਆਦਾ ਲਾਉਂਦੇ ਨੇ ਵੀ RSS 'ਚ ਚਲਾ ਗਿਆ, ਇਹ ਫਲਾਨਾ ਹੈ, ਅਮਿਤ ਸ਼ਾਹ ਨਾਲ ਡਾਇਰੈਕਟ ਹੈ ਫਲਾਨਾ। ਵੈਸੇ ਤਾਂ ਅਕਾਲੀ ਦਲ ਦੀ ਸਾਰੇ ਦੀ ਹੁਣ ਤੱਕ RSS 'ਚ ਜਥੇਦਾਰਾਂ ਨਾਲ ਹੀ ਰਹੀ ਹੈ 96 ਤੋਂ ਲੈ ਕੇ।
ਬਿਲਕੁਲ ਠੀਕ।
ਜੇ ਤੁਸੀਂ ਇਕੱਠੇ ਸੀ ਉਦੋਂ ਤਾਂ ਸਾਰਾ ਕੁਝ ਕੋਈ ਗੱਲ ਨਹੀਂ ਸੀਗੀ, ਤੇ ਫਿਰ ਉਦੋਂ ਕਿਉਂ ਨਹੀਂ ਬੋਲੇ? ਇਹ ਉਹਨਾਂ ਤੋਂ ਅਲੱਗ ਨੇ।
ਜਦੋਂ ਤੁਸੀਂ ਟਾਈਮ ਮੰਗਦੇ ਹੋ ਬਾਰ-ਬਾਰ ਜਾ ਕੇ, ਜਥੇਦਾਰ ਅਕਾਲ ਤਖਤ ਦੇ ਹੁਕਮ ਤੇ ਇੱਕ ਕਮੇਟੀ ਬਣਦੀ ਹੈ 5 ਮੈਂਬਰੀ, SGPC ਵੀ ਉਹਦੇ ਵਿੱਚ ਹੈ, ਇੱਕ ਵੱਡੇ ਅਖਬਾਰ ਦਾ ਐਡੀਟਰ ਉਹਦੇ ਵਿੱਚ ਹੈ, ਜਿਹੜਾ ਕਿ ਪ੍ਰਧਾਨ ਮੰਤਰੀ ਇਕੱਲੇ ਨੂੰ ਤਾਂ ਟਾਈਮ ਦਿੰਦਾ, ਪਰ ਬਾਕੀ ਦੀਆਂ ਚੀਜ਼ਾਂ ਤੁਸੀਂ ਇਕੱਠੇ ਸਮੂਹਿਕ ਤੌਰ 'ਤੇ ਦਿੰਦੇ ਹੋ ਤੇ ਤੁਹਾਨੂੰ ਟਾਈਮ ਨਹੀਂ ਮਿਲਦਾ ਤੇ ਤੁਹਾਡੇ 'ਤੇ ਅਸਰ ਨਹੀਂ ਪੈਂਦਾ ਫਿਰ ਵੀ। ਤੇ ਫਿਰ ਇਹ ਜਿਹੜੀ ਗੱਲ ਹੈ ਵੀ ਕੇਂਦਰ ਨੂੰ ਮਿਲਣਾ, ਕਿਉਂ ਮਿਲਦੇ ਹੋ, ਉੱਥੋਂ ਕੀ ਕੀਤਾ ਕੀ ਨਹੀਂ ਕੀਤਾ, ਤਾਂ ਆਪਦੇ ਅੰਦਰ ਝਾਤੀ ਮਾਰਨ ਦੀ ਵੀ ਤਾਂ ਲੋੜ ਪੂਰੇ ਪੰਥ ਨੂੰ ਹੈਗੀ ਸੀ ਕਿ ਨਹੀਂ, ਜਿਹੜੇ ਚਾਹੇ ਜਥੇਦਾਰ ਹੋਣ ਚਾਹੇ ਪੋਲੀਟੀਕਲ ਲੀਡਰਸ਼ਿਪ ਹੋਵੇ।
ਗੱਲ ਇਹ ਹੈ, ਕੇਂਦਰ ਵਾਲੇ ਵੀ ਤੁਹਾਡੀ ਗੱਲ ਤਾਂ ਮੰਨਣਗੇ ਜੇ ਉਹਨਾਂ ਨੂੰ ਪਤਾ ਹੋਵੇ ਕਿ ਤੁਹਾਡੇ ਕੋਲ ਫੋਰਸ ਹੈ। ਜੇ ਤੁਹਾਡੇ ਕੋਲ ਨਾ ਪਬਲਿਕ ਫੋਰਸ ਹੈ, ਨਾ ਤੁਹਾਡੇ ਕੋਲ ਆਰਗੇਨਾਈਜੇਸ਼ਨ ਸਿਸਟਮ ਹੈ, ਨਾ ਜਿਹੜੀ ਤੁਹਾਡੀ ਆਪਣੀ ਜਿਹੜੀ ਐਗਜ਼ੈਕਟ ਸੈਂਟਰਲ ਕਮੇਟੀ ਹੈ ਜਾਂ ਐਪੈਕਸ ਕਮੇਟੀ ਹੈ, ਉਹਦੇ ਮੈਂਬਰ ਤੁਹਾਡੇ ਨਾਲ ਨੇ। ਸੋ ਜੇ ਆਵਾਮ ਵੀ ਤੁਹਾਡੇ ਨਾਲ ਨਹੀਂ ਹੈ, ਕੋਈ ਤੁਹਾਡਾ ਏਜੰਡਾ ਨਹੀਂ ਹੈ, ਤੇ ਉਹ ਤੁਹਾਨੂੰ ਕਿਉਂ ਮਿਲਣਗੇ? ਉਹ ਤੁਹਾਨੂੰ ਟਿੱਚ ਸਮਝਣਗੇ। ਉਹ ਇਸੇ ਕਰਕੇ ਇਹਨਾਂ ਨੇ ਆਪਣੀ ਸਾਰੀ ਪਾਵਰ ਗਵਾਈ ਹੋਈ।